ਲੈ ਬਾਈ, ਟਰੈਕਟਰ ਦੀ ਸਟਾਰਟਿੰਗ ਚੈੱਕ ਕਰੋ ਬਾਈ। ਐਂ ਕਹਿੰਦੇ ਵੀ ਜਿਹੜਾ ਟਰੈਕਟਰ ਆਪਣੇ ਕੋਲ ਘਰੇ ਖੜਾ ਹੁੰਦਾ ਹੈ, ਉਹਨੂੰ ਬੇਸ਼ੱਕ ਬਾਹ ਲਿਆ ਕਰੋ। ਆਪਣੇ ਕੋਲ ਫਾਲੇ, ਸੁਹਾਗਿਆ, ਤਵੀਆਂ ਸਾਰਾ ਕੁਝ ਪਿਆ, ਠੀਕ ਹੈ ਜੀ। ਬਾਹ ਕੇ ਤਸੱਲੀ ਕਰਕੇ ਟਰੈਕਟਰ ਲਿਆਇਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਤੁਹਾਨੂੰ ਪਤਾ ਵੀ ਦੋ ਦਿਨ ਸ਼੍ਰੀ ਫਤਿਹਗੜ੍ਹ ਸਾਹਿਬ ਗਏ ਹੋਏ ਸੀਗੇ ਸਾਰੇ ਪਿੰਡ ਦੇ ਮੁੰਡੇ, ਤੇ ਰਾਤ ਆਏ ਆ ਬਾਈ ਤਕਰੀਬਨ। ਤੇ ਕਾਫੀ ਗਿਣਤੀ ਵਿੱਚ ਸੰਗਤ ਬਾਈ ਆਈ ਆ ਫਤਿਹਗੜ੍ਹ ਸਾਹਿਬ। ਤੇ ਬਾਕੀ ਅੱਜ ਮੀਂਹ ਵੀ ਪਿਆ ਬਾਈ ਥੋੜ੍ਹਾ ਜਿਹਾ, ਕਿਣਮਣਕਾਣੀ ਜਿਹੀ ਹੋਈ ਆ, ਸਰੋਂ ਸਰੋਂ ਵਾਸਤੇ ਵਧੀਆ ਹੋ ਗਿਆ। ਇੱਕ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੀ ਅੱਜ, Swaraj ਸੱਤ ਸੌ ਚੌਵੀ, ਜਮਾਂ ਹੀ ਛੋਟੇ ਜਿਹੇ ਮੁੱਲ ਦਾ ਟਰੈਕਟਰ ਹੈ। ਟਰੈਕਟਰ ਵੀ ਐਨ ਓਕੇ ਆ, ਪੂਰਾ ਦਾਣਾ ਪੀਸ। ਕਿਸੇ ਨੇ ਘੱਟ ਪੈਸੇ ਲਾਉਣੇ ਹੋਏ ਤਾਂ ਬਾਈ ਟਰੈਕਟਰ ਦੇਖਿਓ, ਕੰਮ ਵਾਲਾ ਟਰੈਕਟਰ ਹੈ। ਲੋ ਜੀ ਮਿੱਤਰੋ, ਆਹ ਟਰੈਕਟਰ ਲੈ ਕੇ ਆਏ ਸੀ ਆਪਾਂ ਖੇਤਾਂ ਦੇ ਵਿੱਚ। ਉਰੇ ਬਾਈ ਮੈਂ ਥੋੜ੍ਹਾ ਜਿਹਾ ਟਰੈਕਟਰ ਤਾਂ ਲਿਆਉਣਾ ਹੈ, ਉਰੇ ਥੋੜ੍ਹਾ ਜਿਹਾ ਸ਼ਾਂਤ ਜਿਹਾ ਮਾਹੌਲ ਆ ਆਪਣਾ, ਠੀਕ ਹੈ ਜੀ। ਉਰੇ ਵੀਡੀਓ ਵਧੀਆ ਬਣ ਜਾਂਦੀ ਆ। ਘਰਾਂ ਬਾਈ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਉੱਥੇ ਡਿਸਟਰਬੈਂਸ ਹੀ ਹੋਈ ਜਾਂਦੀ ਆ, ਠੀਕ ਹੈ ਜੀ। ਇਹ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਹੈ ਸਵਰਾਜ ਉੱਨੀ ਸੌ ਉਣਾਨਵੇਂ ਆ, ਪਤਾ ਨਹੀਂ ਅਠਾਸੀ ਮਾਡਲ ਆ ਬਾਈ, ਇਹ ਦੋਨਾਂ 'ਚ ਇੱਕ ਹੋ ਸਕਦਾ। ਪੰਜਾਬ ਦਾ ਨੰਬਰ ਹੈ, ਕਾਪੀ ਕਾਗਜ਼ ਪੱਤਰ ਸਾਰਾ ਕੁਝ ਓਕੇ ਆ ਟਰੈਕਟਰ ਦਾ। ਤੇ ਰਿੰਮਾਂ ਨੂੰ ਛੱਡ ਕੇ ਬਾਈ ਸਿਰਫ ਰਿੰਮ ਪੇਂਟ ਨੇ ਟਰੈਕਟਰ ਦੇ, ਬਾਕੀ ਸਾਰਾ ਜਿਵੇਂ ਦਾ ਏਜੰਸੀ ਤੋਂ ਆਇਆ ਵਾ ਉੱਦਾਂ ਦਾ ਟਰੈਕਟਰ ਓਰੀਜਨਲ ਹੈ, ਠੀਕ ਹੈ ਜੀ। ਤੇ ਨੰਬਰ ਦੋ ਗੱਲ ਬਾਈ, ਟਰੈਕਟਰ ਤੇ ਕਿਤੋਂ ਟਰੈਕਟਰ ਗਲਿਆ ਵਾ ਨਹੀਂ ਹੈਗਾ। ਕਿਤੇ ਕਈ ਵਾਰ ਕਹਿੰਦੇ ਨੇ ਵੀ ਟਰੈਕਟਰ ਦੇ ਮਗਰਾੜ ਖਰਾਬ ਹੈ ਜੀ, ਸ਼ੋਅ ਖਰਾਬ ਹੈ। ਪੂਰਾ ਵਧੀਆ ਟਰੈਕਟਰ ਪਿਆ, ਰੰਗ ਜ਼ਰੂਰ ਥੋੜ੍ਹਾ ਥੋੜ੍ਹਾ ਫੇਟ ਹੋ ਗਿਆ, ਪਰ ਟਰੈਕਟਰ ਉੱਦਾਂ ਦਾ ਉੱਦਾਂ ਹੀ ਪਿਆ ਬਾਈ, ਕੋਈ ਲੀਕੇਜ ਨਹੀਂ ਹੈਗੀ, ਸੁੱਕਾ ਟਰੈਕਟਰ ਹੈ, ਠੀਕ ਹੈ ਜੀ। ਇਹਦਾ ਰੇਟ ਵੀ ਆਪਾਂ ਤੁਹਾਨੂੰ ਜਮਾਂ ਹੀ ਜਾਇਜ਼ ਜਾਇਜ਼ ਮੰਗਣਾ ਰੇਟ, ਲੈਣੇ ਦੇਣੇ ਵਾਲਾ ਹੀ, ਠੀਕ ਹੈ ਜੀ। ਤੇ ਸੈਲਫ ਸਟਾਰਟ ਆ ਬਾਈ ਟਰੈਕਟਰ, ਕਿਰਲੋਸਕਰ ਇੰਜਣ ਵਾਲਾ ਏ। ਜਿੱਦਾਂ ਕਿਸੇ ਨੇ ਬਾਈ ਕਈ ਵਾਰ ਛੋਟੇ ਕੰਮ ਨੂੰ ਟਰੈਕਟਰ ਲੈਣਾ ਹੁੰਦਾ ਨਾ, ਨਾਲ ਕਈ ਨਾ ਕਿਸੇ ਕਈ ਵਾਰ ਕਿਸੇ ਨੇ ਟਰੈਕਟਰ ਰੱਖਣਾ ਹੁੰਦਾ, ਤਾਂ ਉਹਦੇ ਮਤਲਬ ਦਾ ਟਰੈਕਟਰ ਆ ਬਾਈ। ਮਗਰਾੜ ਦੇਖੋ ਟਰੈਕਟਰ ਦੇ ਬਾਈ, ਸੀਸੇ ਵਰਗੇ ਮਗਰਾੜ ਪਏ ਆ, ਅੱਠ ਨੌ ਮਾਡਲ ਵਰਗੇ ਮਗਰਾੜ ਪਏ ਆ ਟਰੈਕਟਰ ਦੇ, ਕਿਤੋਂ ਗਲੇ ਵੀ ਨਹੀਂ, ਕਿਤੋਂ ਕੋਈ ਟਾਂਕਾ ਨਹੀਂ ਹੈਗਾ, ਪੱਧਰੇ ਮਗਰਾੜ ਐਨ, ਠੀਕ ਹੈ ਜੀ। ਪੀ ਜੇ ਡੀ ਬਾਈ ਪਹਿਲਾਂ ਆਹ ਵਾਲੀ ਸੀਰੀਜ਼ ਨੰਬਰਾਂ ਦੀ ਆਉਂਦੀ ਹੁੰਦੀ ਸੀਗੀ ਪੁਰਾਣੀ, ਠੀਕ ਹੈ ਜੀ। ਬੜੀ ਬੈਟਰੀ ਰੱਖੋ ਹੋਈ ਹੋਈ ਦੇਖੋ ਬਾਈ, ਠੀਕ ਹੈ ਜੀ। ਤੇ ਪਿੱਛੇ ਵੀ ਫੱਟਾ ਫੁੱਟਾ ਐਨ ਲੱਗਿਆ ਹੋਇਆ ਓਕੇ ਬਹਿਣ ਨੂੰ, ਆ ਵੀ ਪਿੱਛੇ ਡੰਡਾ ਲਾਇਆ ਹੋਇਆ। ਤੇ ਛਤਰੀ ਨਵੀਂ ਲੱਗੀ ਹੋਈ ਆ, ਦੇਖੋ ਜਮਾਂ ਨਵੀਂ ਛਤਰੀ ਦਾ ਕੱਪੜਾ ਲੱਗਿਆ ਬਾਈ, ਕਰੋ ਚੈੱਕ। ਵਧੀਆ ਬੰਦਿਆਂ ਕੋਲੋਂ ਟਰੈਕਟਰ ਆਇਆ, ਕੰਮਕਾਰ ਓਕੇ ਸਾਰਾ। ਇਹ ਚੱਕਰ ਬਾਈ ਪੀਟੀਓ ਦੇ ਹਜ਼ਾਰ ਹੈ। ਚਲਾਈ ਚਲੂਈ ਟਰੈਕਟਰ ਦੀ ਬਹੁਤ ਸਾਫ਼ ਹੈ ਬਾਈ, ਬ੍ਰੇਕਾਂ ਓਕੇ ਐਨ, ਠੀਕ ਹੈ ਜੀ। ਤੇ ਬਾਕੀ ਇੰਜਣ ਦਾ ਰੰਗ ਦੇਖ ਲਓ ਬਾਈ ਥੱਲੇ ਤੇ, ਕਿਤੋਂ ਕਿਤੋਂ ਦਾ ਬਾਈ ਮੰਨ ਕੇ ਚਲੋ ਹੁਣ ਇੰਨਾ ਪੁਰਾਣਾ ਮਾਡਲ ਆ, ਰੰਗ ਤਾਂ ਮਾੜਾ ਮੋਟਾ ਲੈ ਹੋ ਜਾਂਦਾ, ਠੀਕ ਹੈ ਜੀ। ਇੱਧਰੋਂ ਚੈੱਕ ਕਰ ਲਓ, ਸਲਾਂਸਰ ਸਲੂੰਸਰ ਐਨ ਓਕੇ ਆ ਬਾਈ, ਕਿਤੋਂ ਵਿੰਗਾ ਵੁੰਗਾ ਨਹੀਂ ਹੋਇਆ ਵਾ। ਤੇ ਬਾਕੀ ਮੂਹਰਲੀ ਫਰੰਟ ਗ੍ਰਿਲ ਦੇਖੋ ਟਰੈਕਟਰ ਦੀ ਕਿੰਨੀ ਸਾਫ਼ ਹੈ ਬਾਈ, ਠੀਕ ਹੈ ਜੀ। ਬਾਕੀ ਇੰਜਣ ਦੀ ਕੰਡੀਸ਼ਨ ਦਿਖਾਉਂਦੇ ਤੁਹਾਨੂੰ। ਇੰਜਣ ਵੀ ਟਰੈਕਟਰ ਦਾ ਬਾਈ ਇਹਦਾ ਹੋਇਆ ਹੋਇਆ ਕੁਛ ਕੁ ਟਾਈਮ ਪਹਿਲਾਂ, ਸਾਫ਼ ਐਨ, ਕਰੋ ਚੈੱਕ, ਠੀਕ ਹੈ ਜੀ। ਰੇਡੀਏਟਰ ਓਕੇ ਬਾਈ, ਪਾਣੀ ਦਾ ਇੱਕ ਬੂੰਦ ਵੀ ਨਹੀਂ ਘਟਾਊਗਾ, ਇਹਦੀ ਵੀ ਪੂਰੀ ਤਸੱਲੀ ਹੈ।
ਠੀਕ ਹੈ ਜੀ। ਲਓ ਜੀ, ਬਾਕੀ ਬਾਈ ਕਈ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਵੀ ਬਾਈ ਅਸੀਂ ਛੋਟੀ ਅਸੀਂ ਛੋਟੇ ਜ਼ਿਮੀਂਦਾਰ ਹਾਂ, ਤੇ ਵੈਸੇ ਬਾਈ ਛੋਟੇ ਬੜਿਆਂ ਦਾ ਕੋਈ ਫਰਕ ਨਹੀਂ ਹੁੰਦਾ, ਇਹ ਤਾਂ ਚਲੋ ਇੱਕ ਮੂੰਹ ਚੋਂ ਨਿਕਲ ਜਾਂਦਾ ਕਈ ਵਾਰ। ਜਿਹੜਾ ਜ਼ਿਮੀਂਦਾਰ ਉਹ ਤਾਂ ਜ਼ਿਮੀਂਦਾਰ ਆ, ਚਾਹੇ ਦੋ ਕਿੱਲੇ ਵਾਲਾ ਚਾਹੇ ਦਸ ਕਿੱਲੇ ਵਾਲਾ, ਠੀਕ ਹੈ ਜੀ। ਤੇ ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਵੀ ਅਸੀਂ ਬਾਈ ਬੜਾ ਟਰੈਕਟਰ ਨਹੀਂ ਲੈ ਸਕਦੇ, ਅਸੀਂ ਛੋਟਾ ਟਰੈਕਟਰ ਲੈਣਾ, ਅਸੀਂ ਕੰਮ ਸਾਰਨ ਵਾਸਤੇ ਲੈਣਾ। ਤਾਂ ਚੰਗਾ ਟਰੈਕਟਰ ਆ ਬਾਈ, ਇਹਦਾ ਜੋ ਰੇਟ ਅੱਜ ਹੋਊਗਾ ਇਹਦਾ ਕੱਲ੍ਹ ਨੂੰ ਵੀ ਪੰਜ ਪੰਜ ਸਾਲ ਨੂੰ ਛੇ ਸਾਲ ਨੂੰ ਉਹੀ ਰੇਟ ਰਹੂਗਾ, ਵੱਧ ਸਕਦਾ ਜੇ ਕੱਲ੍ਹ ਨੂੰ ਹੋ ਗਿਆ, ਘੱਟ ਨਹੀਂ ਸਕਦਾ, ਇਹ ਵੀ ਗਾਰੰਟੀ ਆ ਬਾਈ, ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਟਰੈਕਟਰ ਸਟਾਰਟ ਕਰਕੇ ਦਿਖਾਉਂਦੇ ਆ ਬਾਈ, ਕਿਉਂਕਿ ਸਟਾਰਟ ਕਰਨਾ ਬਹੁਤ ਜ਼ਰੂਰੀ ਆ ਟਰੈਕਟਰ। ਸੈਲਫ ਸਟਾਰਟ ਹੈ, ਸੈਲਫ ਦਾ ਅਲਟਰਨੇਟਰ ਦਾ ਸਾਰਾ ਕੰਮ ਓਕੇ ਆ। ਲੈ ਬਾਈ ਟਰੈਕਟਰ ਦੀ ਸਟਾਰਟਿੰਗ ਚੈੱਕ ਕਰੋ ਬਾਈ, ਨਾਲੇ ਠੰਡ ਪੈਂਦੀ ਹੈ। ਮੈਂ ਸਿਰਫ ਘਰੋਂ ਸਟਾਰਟ ਕਰਕੇ ਇੱਥੇ ਤੱਕ ਲਿਆਇਆ, ਮੇਰੇ ਹਿਸਾਬ ਨਾਲ ਕਈ ਦਿਨ ਬਾਅਦ ਟਰੈਕਟਰ ਨੂੰ ਸਟਾਰਟ ਕਰਿਆ, ਤਾਂ ਵੀ ਟਰੈਕਟਰ ਬਾਈ ਪਹਿਲੀ ਸੈਲਫ ਸਟਾਰਟ ਹੋ ਗਿਆ, ਠੀਕ ਹੈ ਜੀ। ਬਾਕੀ ਆਏ ਨਹੀਂ ਹੈਗਾ ਜਿੱਦਾਂ ਕਈ ਵੀਰਾਂ ਨੇ ਟਰਾਲੀ ਵਾਸਤੇ ਲੈਣਾ ਹੁੰਦਾ, ਛੋਟੇ ਕੰਮ ਵਾਸਤੇ ਟਰੈਕਟਰ, ਟਰਾਲੀ ਚਲਾਉਣੀ ਹੁੰਦੀ ਆ, ਉਹਦੇ ਵਾਸਤੇ ਵੀ ਟਰੈਕਟਰ ਇਹ ਬਹੁਤ ਪੱਖ ਵਿੱਚ ਆ ਬਾਈ, ਠੀਕ ਹੈ ਜੀ। ਤੇ ਬਲੋ ਬਲੂ ਭੋਰਾ ਨਹੀਂ ਹੈਗੀ ਟਰੈਕਟਰ ਦੀ, ਤੁਹਾਨੂੰ ਬਲੋ ਦਿਖਾਉਂਦੇ ਆਪਾਂ ਟਰੈਕਟਰ ਦੀ। ਲੈ ਜੀ, ਬਾਕੀ ਬਾਈ ਆਪਾਂ ਤਾਂ ਐਂ ਕਹਿੰਦੇ ਵੀ ਜਿਹੜਾ ਟਰੈਕਟਰ ਆਪਣੇ ਕੋਲ ਘਰੇ ਖੜਾ ਹੁੰਦਾ ਹੈ ਉਹਨੂੰ ਬੇਸ਼ੱਕ ਬਾਹ ਲਿਆ ਕਰੋ, ਆਪਣੇ ਕੋਲ ਫਾਲੇ ਸੁਹਾਗਿਆ ਤਵੀਆਂ ਸਾਰਾ ਕੁਝ ਪਿਆ, ਠੀਕ ਹੈ ਜੀ। ਬਾਹ ਕੇ ਤਸੱਲੀ ਕਰਕੇ ਟਰੈਕਟਰ ਲਿਆਇਆ ਕਰੋ। ਵੈਸੇ ਤਾਂ ਬਾਈ ਇੰਨਾ ਪੁਰਾਣੇ ਟਰੈਕਟਰ ਦਾ ਕੋਈ ਵੀ ਬੰਦਾ ਚਲੋ ਉਹ ਨਹੀਂ ਕਰਦਾ। ਬਾਕੀ ਬਸ ਫਿਲਹਾਲ ਇੱਕ ਦੋ ਖੇਤ ਹੈਗੇ ਆ ਆਪਣੇ ਸਾਹਮਣੇ, ਆ ਖੇਤ ਪਿਆ ਖਾਲੀ, ਗੰਨੇ ਵਾਲਾ ਖੇਤ ਵਿਹਲਾ ਹੋਇਆ ਵਾ, ਉਰੇ ਆ ਕੇ ਤਸੱਲੀ ਕਰ ਲਿਓ ਆਪਣੀ, ਠੀਕ ਹੈ ਜੀ। ਤੇ ਬਾਈ ਆਹ ਆਏ ਨਾ ਕਹੋ ਵੀ ਧੋ ਕੇ ਲਿਆਂਦਾ ਹੋਇਆ ਟਰੈਕਟਰ, ਓਸ ਪਈ ਹੋਈ ਆ ਉੱਪਰ, ਠੀਕ ਹੈ ਜੀ। ਬਾਹਰੇ ਖੜਾ ਸੀਗਾ ਟਰੈਕਟਰ, ਓਸ ਪਈ ਹੋਈ ਆ। ਤੇ ਬਾਕੀ ਹੁਣ ਗੱਲ ਕਰਨੀ ਆਪਾਂ ਇਹਦੇ ਰੇਟ ਦੀ। ਰੇਟ ਇਹਦਾ ਸਿਰਫ ਪਚਾਸੀ ਹਜ਼ਾਰ ਰੁਪਈਆ ਮੁੱਲ ਆ ਬਾਈ ਟਰੈਕਟਰ ਦਾ। ਲੈ ਜੀ ਵੜ ਲੈ ਜੀ, ਲੈ ਬਾਈ ਆਵਾਜ਼ ਤੁਹਾਨੂੰ ਚੈੱਕ ਕਰਾਈ ਆ ਟਰੈਕਟਰ ਇੰਜਣ ਦੀ ਤਾਂ ਬਾਈ ਮੰਨ ਕੇ ਚਲੋ ਵੀ ਕੋਈ ਦਿੱਕਤ ਹੀ ਨਹੀਂ ਹੈਗੀ, ਠੀਕ ਹੈ ਜੀ। ਤੇ ਰੇਟ ਇਹਦਾ ਦੱਸਿਆ ਆਪਾਂ ਤੁਹਾਨੂੰ ਪਚਾਸੀ ਹਜ਼ਾਰ ਰੁਪਈਆ, ਇਹਦੇ ਵਿੱਚੋਂ ਵੀ ਬਾਈ ਜਿੰਨਾ ਹੋਊਗਾ ਵੱਧ ਤੇ ਵੱਧ ਮਾਣ ਤਾਣ ਕਰਾਂਗੇ ਜਿਹਨੇ ਵੀ ਵੀਰ ਨੇ ਲੈਣਾ ਹੋਇਆ ਟਰੈਕਟਰ, ਠੀਕ ਹੈ ਜੀ। ਤਾਂ ਇੱਕ ਬੇਨਤੀ ਥੋੜ੍ਹੀ ਰਿਕੁਐਸਟ ਹੋਰ ਆ ਬਾਈ, ਵੀਡੀਓ ਪੂਰੀ ਦੇਖਿਆ ਕਰੋ। ਜਿਹੜੀਆਂ ਗੱਲਾਂ ਆਪਾਂ ਵੀਡੀਓ ਦੇ ਵਿੱਚ ਦੱਸੀਆਂ ਹੁੰਦੀਆਂ, ਮਾਡਲ, ਰੇਟ ਜਾਂ ਹੋਰ, ਉਹੀ ਕਈ ਵੀਰ ਗੱਲਾਂ ਦੁਬਾਰਾ ਦੁਬਾਰਾ ਪੁੱਛੀ ਜਾਂਦੇ ਬਾਈ, ਉਹ ਗੱਲ ਤੇ ਥੋੜ੍ਹਾ ਜਿਹਾ ਉਹ ਹੁੰਦਾ ਏ, ਕਈ ਵਾਰ ਟਾਈਮ ਵੀ ਨਹੀਂ ਹੁੰਦਾ ਬਾਈ ਗੱਲ ਕਰਨ ਦਾ। ਫਿਰ ਬਾਈ ਕਿੰਨੇ ਦਾ ਦੇਣਾ ਲਾਸਟ, ਇਹ ਗੱਲਾਂ ਉਹ ਗੱਲਾਂ, ਠੀਕ ਹੈ ਜੀ। ਬਾਈ ਪਚਾਸੀ ਹਜ਼ਾਰ ਮੁੱਲ ਹੈ, ਜਿੰਨਾ ਵੀ ਹੋ ਸਕਿਆ, ਜਿੰਨੀ ਆਪਣੇ ਕੋਲ ਗੁੰਜਾਇਸ਼ ਹੋਈ ਉਨਾ ਮਾਣ ਤਾਣ ਕਰਾਂਗੇ, ਕੋਈ ਵੀਰ ਦੂਰੋਂ ਆਇਆ, ਠੀਕ ਹੈ ਜੀ। ਸੈਲਫ ਸਟਾਰਟ ਟਰੈਕਟਰ ਹੈ, ਇੰਜਣ ਗੇਅਰ ਦਾ ਪੂਰਾ ਕਾਇਮ ਹੈ ਬਾਈ, ਕੋਈ ਕੰਮ ਨਹੀਂ ਹੋਣਾ ਟਰੈਕਟਰ ਪਰ, ਸਿਰਫ ਜਾ ਕੇ ਤੇਲ ਪਾ ਕੇ ਖੇਤ 'ਚ ਵਾਹੁਣਾ ਹੀ ਆ ਟਰੈਕਟਰ, ਠੀਕ ਹੈ ਜੀ। ਅਤੇ ਬਾਈ ਟਾਇਰ ਮੂਹਰਲੇ ਟਾਇਰ ਤਾਂ ਹੈਗੇ ਆ ਘੱਟ, ਪਿਛਲੇ ਟਾਇਰ ਹੈਗੇ ਆ ਮਾੜੇ ਮੋਟੇ ਚੱਲਣੇ ਜੋਗੇ, ਤੀਹ ਪੈਂਤੀ ਕੁ ਪੈਸੇ ਗੁੱਡੀ ਖੜ੍ਹੀ ਆ ਟਾਇਰਾਂ ਦੀ, ਠੀਕ ਹੈ ਜੀ। ਅਤੇ ਮੰਨ ਕੇ ਚਲੋ ਬਾਈ ਕਬਾੜ ਵਿੱਚ ਵੀ ਜੇ ਟਰੈਕਟਰ ਆਪਾਂ ਇਹ ਟਰੈਕਟਰ ਕਬਾੜ 'ਚ ਦਿੰਦੇ ਤਾਂ ਵੀ ਸੱਤਰ ਹਜ਼ਾਰ ਰੁਪਈਏ ਦਾ, ਉਹ ਵੀ ਤਾਂ ਕਰਕੇ ਕਿਉਂਕਿ ਹਜੇ ਰੇਟ ਥੋੜ੍ਹਾ ਜਿਹਾ ਘੱਟ ਹੈ ਸਕ੍ਰੈਪ ਦਾ, ਠੀਕ ਹੈ ਜੀ। ਪਰ ਇਹ ਟਰੈਕਟਰ ਕਬਾੜ ਨਹੀਂ ਹੈਗਾ ਬਾਈ, ਇਹ ਟਰੈਕਟਰ ਵਧੀਆ ਟਰੈਕਟਰ ਆ ਵਰਤਣੇ ਵਾਲਾ, ਠੀਕ ਹੈ। ਸਿਰਫ ਰੰਗੇ ਥੋੜ੍ਹਾ ਜਿਹਾ ਟਰੈਕਟਰ ਦਾ ਡਾਊਨ ਹੋ ਗਿਆ, ਇੰਜਣ ਗੇਅਰ ਨੂੰ ਅੱਜ ਵੀ ਕਹਿੰਦਾ ਵੀ ਲਿਆ ਵੀ ਜਿੱਥੇ ਮਰਜ਼ੀ ਬਾਈ ਕੰਮ ਲਾ ਲੈ ਮੈਨੂੰ, ਠੀਕ ਹੈ ਜੀ। ਵਧੀਆ ਬੰਦੇ ਕੋਲ ਟਰੈਕਟਰ ਆਇਆ, ਦੇਖੋ ਛਤਰੀ ਛੁਤਰੀ ਨਵੀਂ ਲਵਾ ਕੇ ਐਨ ਪੂਰਾ ਸ਼ੌਕੀਨ ਟਰੈਕਟਰ ਰੱਖਿਆ ਹੋਇਆ। ਅਤੇ ਮਗਰਾੜ ਬਾਈ ਬਹੁਤ ਸੋਹਣੇ, ਨਹੀਂ ਤਾਂ ਇਹਨਾਂ ਮਗਰਾੜਾਂ ਜਿਹੜੇ ਹੋ ਸਕਦਾ ਬਾਈ ਮਗਰਾੜ ਇਹਦੇ ਦੁਬਾਰਾ ਪਵਾਤੇ ਹੋਣ, ਜਿਹੜੇ ਹਿਸਾਬ ਨਾਲ ਮੈਨੂੰ ਮਗਰਾੜ ਲੱਗਦੇ ਆ, ਠੀਕ ਹੈ ਜੀ। ਅਤੇ ਇਹ ਮਗਰਾੜ ਕਿਤੇ ਨਹੀਂ ਜਾਣੇ ਬਾਈ ਦਸ ਸਾਲ। ਅਤੇ ਕਈ ਵਾਰ ਮੈਨੂੰ ਬਾਈ ਜਿਹੜੇ ਆਪਣੇ ਆਹ ਕਿਸੇ ਕੋਲ ਪਾਣੀ ਵਾਲੀਆਂ ਟੈਂਕੀਆਂ ਹੁੰਦੀਆਂ ਜਾਂ ਦੂਈਆਂ ਆਪਣੀਆਂ ਮਸ਼ੀਨਾਂ ਹੁੰਦੀਆਂ ਬੋਰ ਵਾਲੀਆਂ ਜਾਂ ਦੂਜੀਆਂ ਜਿਹੜੀਆਂ ਆਪਣੀਆਂ ਆਹ ਮਿਕਸਚਰ ਮਸ਼ੀਨਾਂ ਹੁੰਦੀਆਂ, ਉਹਨਾਂ ਦੇ ਵੀ ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਸੱਤ ਸੌ ਚੌਵੀ ਨੂੰ। ਹੁਣ ਆਇਆ ਬਾਈ ਇੰਨੇ ਨੰਬਰ ਸੇਵ ਕਰਕੇ ਨਹੀਂ ਰੱਖ ਹੁੰਦੇ। ਥੋੜ੍ਹੇ ਕੁ ਦਿਨ ਪਹਿਲਾਂ ਹੀ ਮੈਨੂੰ ਇੱਕ ਬਾਈ ਦਾ ਫੋਨ ਆਇਆ ਸੀ, ਕਹਿੰਦਾ ਬਾਈ ਮੈਂ ਵੀ ਮੇਰੇ ਕੋਲ ਬੋਰ ਵਾਲੀ ਮਸ਼ੀਨ ਹੈ, ਦੋ ਮਸ਼ੀਨਾਂ, ਵੀ ਮੈਂ ਕੋਈ ਛੋਟਾ ਟਰੈਕਟਰ ਲੈਣਾ, ਵੀ ਲੈਣਾ ਸਵਰਾਜ ਹੈ। ਸਾਡੇ ਕੋਲ ਮਹਿੰਦਰਾ ਖੜ੍ਹਾ ਸੀਗਾ ਇੱਕ ਬਾਈ, ਕਹਿੰਦਾ ਵੀ ਮਹਿੰਦਰਾ ਨਹੀਂ ਲੈਣਾ ਬਾਈ, ਮਹਿੰਦਰਾ ਹੌਲਾ ਹੁੰਦਾ ਹੈ, ਵੀ ਅਸੀਂ ਲੈਣਾ ਸਵਰਾਜ ਹੈ, ਵੀ ਉਹ ਸਾਨੂੰ ਮੂਹਰੇ ਤੋਂ ਟਰੈਕਟਰ ਭਾਰਾ ਥੋੜ੍ਹਾ ਜਿਹਾ ਦਿੱਕਤ ਨਹੀਂ ਆਉਂਦੀ, ਵੀ ਕਈ ਵਾਰ ਫਸ ਜਾਂਦਾ ਕਿਤੇ, ਕਹਿੰਦਾ ਵੀ ਬਾਈ ਖੜ੍ਹਾ ਵੱਧ ਹੁੰਦਾ। ਇਹ ਗੱਲ ਨੂੰ ਸਵਰਾਜ ਵਧੀਆ ਇਹਨਾਂ ਦਾ ਬਾਈ ਵਜਨ ਵੱਧ ਹੁੰਦਾ ਮੂਹਰੇ ਤੋਂ, ਹੈਵੀ ਟਰੈਕਟਰ ਨੇ ਇਹ, ਠੀਕ ਹੈ ਜੀ। ਅਤੇ ਬਾਕੀ ਕਿਸੇ ਨੇ ਵੀ ਲੈਣਾ ਹੋਇਆ ਟਰੈਕਟਰ, ਦੇਖਣਾ ਹੋਇਆ ਤਾਂ ਆਪਣੇ ਘਰੇ ਬਾਈ ਪਿੰਡ ਮਾਲਾ ਚੱਲੀਆਂ ਖੜ੍ਹਾ ਟਰੈਕਟਰ, ਆ ਕੇ ਦੇਖ ਲਿਓ। ਕਾਗਜ਼ ਪੱਤਰ ਤੁਹਾਨੂੰ ਸਾਰੇ ਮਿਲ ਜਾਣਗੇ, ਆਰ ਸੀ, ਐਫੀਡੈਵਿਟ, ਬੰਦੇ ਦਾ ਆਧਾਰ ਕਾਰਡ, ਜਿਹਦੋਂ ਟਰੈਕਟਰ ਆਇਆ, ਸਾਰਾ ਕੁਝ ਤੁਹਾਨੂੰ ਦੇ ਦਾਂਗੇ। ਸਿੱਧਾ ਮਾਲਕ ਕੋਲੋਂ ਟਰੈਕਟਰ ਆਇਆ, ਜਿਹਦੇ ਨਾਮ ਹੈ ਨਾ ਟਰੈਕਟਰ, ਉਹਦੇ ਕੋਲੋਂ ਹੀ ਟਰੈਕਟਰ ਆਇਆ ਹੋਇਆ, ਠੀਕ ਹੈ ਜੀ। ਅਤੇ ਬਾਕੀ ਬਾਈ ਇਹਦੇ ਵਿੱਚ ਕਈ ਵਾਰ ਇਹਦੇ ਵਿੱਚ ਕੋਈ ਟਰੈਕਟਰ ਨਹੀਂ ਕੱਟ ਆਉਣਾ, ਕਿਉਂਕਿ ਇਹ ਵੀ ਪੁਰਾਣਾ ਟਰੈਕਟਰ, ਇਹਦੇ ਵਿੱਚ ਕਈ ਵਾਰ ਬਾਈ ਕਹਿੰਦੇ ਨੇ ਅਸੀਂ ਆਹ ਟਰੈਕਟਰ ਕਟਾਉਣਾ, ਠੀਕ ਹੈ ਜੀ। ਇਹਦੇ ਵਿੱਚ ਇਹ ਆਪਾਂ ਨੇ ਸਿੱਧਾ ਹੀ ਵੇਚਣਾ ਟਰੈਕਟਰ, ਠੀਕ ਹੈ ਜੀ। ਉੱਦਾਂ ਕਿਸੇ ਨੇ ਟਰੈਕਟਰ ਵੇਚਣਾ ਹੋਊਗਾ ਉਹ ਆਪਾਂ ਲੈ ਲੈਂਦੇ ਹਾਂ, ਠੀਕ ਹੈ ਜੀ, ਪਰ ਇਹਦੇ ਵਿੱਚ ਕਿਸੇ ਟਰੈਕਟਰ ਦੀ ਕਟਿੰਗ ਨਹੀਂ ਹੋਣੀ ਬਾਈ। ਅਤੇ ਬਾਕੀ ਬਾਈ ਮੀਂਹ ਅੱਜ ਪਿਆ ਥੋੜ੍ਹਾ ਜਿਹਾ, ਅਤੇ ਕਣਕਾਂ ਨੂੰ ਪਾਣੀ ਵੀ ਲੱਗ ਗਿਆ ਸੀ ਤਕਰੀਬਨ, ਬੂੰਦਾਬਾਂਦੀ ਜਿਹੀ ਹੋਈ ਆ ਬਾਈ, ਜਾਣੀ ਕਿ ਜਿੱਦਾਂ ਉਹ ਸਾਹਮਣੇ ਸਰ੍ਹੋਂ ਲੱਗੀ ਹੋਈ ਆ, ਸਰ੍ਹੋਂ ਨੂੰ ਬਹੁਤ ਲਾਹੇਵੰਦ ਆ ਮੀਂਹ ਇਹ। ਸਰ੍ਹੋਂ ਨੂੰ ਤਾਂ ਮੰਨ ਕੇ ਚੱਲੋ ਵੀ ਜਿਵੇਂ ਅੰਮ੍ਰਿਤ ਵਰਗਾ ਮੀਂਹ ਆ ਇਹ ਸਰ੍ਹੋਂ ਵਾਸਤੇ।